26 January ਦੇ ਚਲਦੇ ਹੋਏ Mohali Police ਵੱਲੋਂ ਕੱਢਿਆ ਗਿਆ Flag March. ਅਲੱਗ-ਅਲੱਗ ਮਾਰਕੀਟਾਂ ਦੇ ਵਿੱਚ ਕੱਢਿਆ ਜਾ ਰਿਹਾ Mohali Police ਵੱਲੋਂ Flag March.
ਜਿਹੜੀ ਵੀ ਪੁਲਿਸ ਫੋਰਸ ਹੈ, ਉਹ ਵੱਖ-ਵੱਖ ਏਰੀਆ ਦੇ ਵਿੱਚ ਚੈਕਿੰਗ ਕਰਦੀ ਨਜ਼ਰ ਆ ਰਹੀ ਹੈ। ਮਕਸਦ ਕੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਸ਼ਰਾਰਤੀ ਅਨਸਰ, ਕਿਸੇ ਵੀ ਤਰ੍ਹਾਂ ਦਾ ਜਿਹੜੇ ਕੋਈ ਅਪਰਾਧਿਕ ਜਿਹੜੇ ਹੈਗੇ, ਉਹ ਇੱਥੇ ਪਹੁੰਚ ਕੇ ਕੋਈ ਗਤੀਵਿਧੀ ਨੂੰ ਅੰਜਾਮ ਨਾ ਦੇਣ। ਸੁਪਰਡੈਂਟ ਆਫ ਪੁਲਿਸ ਦਿਲਪ੍ਰੀਤ ਜੀ ਸਾਡੇ ਨਾਲ ਨੇ। ਦਿਲਪ੍ਰੀਤ ਜੀ, ਕਿਉਂਕਿ ਬਹੁਤ ਅਹਿਮ ਹੋ ਜਾਂਦਾ ਹੈ 26 January ਨੂੰ ਲੈ ਕੇ।
ਇਹ ਜੀ ਪੂਰੇ ਮੋਹਾਲੀ ਜ਼ਿਲ੍ਹੇ 'ਚ 26 January ਦੇ ਮੱਦੇਨਜ਼ਰ ਰੱਖਦੇ ਵੱਖ-ਵੱਖ ਜਿਹੜੀਆਂ ਸੈਂਸਿਟਿਵ ਪਲੇਸਿਸ ਹੈ, ਗਵਰਨਮੈਂਟ ਬਿਲਡਿੰਗਸ ਹੈ, ਜਿਹੜੇ ਆਪਣੇ ਸਰਕਾਰੀ ਅਦਾਰੇ ਹੈ, ਜਿੱਥੇ ਜਿੱਥੇ ਸਾਡੇ ਝੰਡੇ, ਉਹਨਾਂ ਦੀ ਸਿਕਿਉਰਿਟੀ ਵਾਸਤੇ, ਜਿਹੜੀ ਕੋਈ ਮਾਰਕੀਟਸ ਹੈ, ਕਰਾਊਡਡ ਪਲੇਸਿਸ ਹੈ, ਮਾਲਸ ਹੈ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਸਾਰੇ ਕਿਤੇ ਆਪਾਂ ਸਿਕਿਉਰਿਟੀ ਟਾਈਟਨ ਕੀਤੀ ਹੋਈ ਹੈ ਤਾਂ ਕਿ ਕੋਈ ਵੀ ਜਿਹੜੀ ਅਣਸੁਖਾਵੀਂ ਘਟਨਾ ਨਾ ਹੋਵੇ। ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਮੋਹਾਲੀ ਜ਼ਿਲ੍ਹੇ ਦੇ ਸਾਰੀ ਸਬ ਡਿਵੀਜ਼ਨਾਂ 'ਚ Flag March ਕੱਢੇ ਜਾ ਰਹੇ ਹੈ। ਰਾਤੀ ਜਿਹੜੇ ਸਪੈਸ਼ਲ ਨਾਕਾਬੰਦੀ ਕੀਤੀ ਜਾ ਰਹੀ ਹੈ, ਉਹਦੇ ਵਿੱਚ ਟੂ ਵੀਲਰਸ ਤੇ ਫੋਰ ਵੀਲਰਸ, ਖਾਸ ਕਰ ਬਿਨਾਂ ਨੰਬਰ ਪਲੇਟ ਵਾਲੇ, ਉਹਨਾਂ ਨੂੰ ਇੰਪਾਊਂਡ ਕੀਤਾ ਜਾ ਰਿਹਾ ਹੈ। ਆਪਾਂ 2-3 ਦਿਨ ਤੋਂ ਜਿਹੜੀ ਸਾਡੀ ਡਰਾਈਵ ਚੱਲ ਰਹੀ ਹੈ, ਇਹਦੇ ਵਿੱਚ ਹੋਟਲ, ਸਰਾਵਾਂ, ਇਹਨਾਂ ਦੀ ਚੈਕਿੰਗ ਕਰ ਰਹੇ ਹਾਂ, ਪੀਜੀਜ਼, ਜਿਹੜਾ ਵੀ ਸਾਨੂੰ ਕੋਈ ਇਨਪੁਟ ਆਂਦੀ ਹੈ ਵੀ ਇਹ ਪੋਸੀਬਲ ਹਾਈਡ ਹਾਊਸ ਹੋ ਸਕਦੇ ਹੈ, ਉਹਨਾਂ ਦੀ ਆਪਾਂ ਚੈਕਿੰਗ ਕਰ ਰਹੇ ਹਾਂ। ਤੇ ਅੱਜ ਜਿਵੇਂ ਤੁਸੀਂ ਦੇਖ ਰਹੇ ਹੋ, ਇੱਥੇ 3B2 ਦੀ ਮਾਰਕੀਟ 'ਚ ਆਪਾਂ Flag March ਕਰਾਂਗੇ ਤੇ ਉਸ ਤੋਂ ਉਪਰੰਤ ਜਿਹੜੀ ਹੋਰ ਵੀ ਸੈਂਸਿਟਿਵ ਪਲੇਸਿਸ ਆ, ਉੱਥੇ ਵੀ ਆਪਾਂ ਚੈਕਿੰਗ ਕਰਾਂਗੇ ਤੇ ਸ਼ਾਮ ਦੇ ਨਾਕੇ ਸਾਡੇ ਜਿਹੜੇ ਉਹ ਜਾਰੀ ਰਹਿਣਗੇ ਤਾਂ ਜੋ 26 January ਦੇ ਰਨ ਅਪ ਟੂ ਸਾਨੂੰ ਕੋਈ ਵੀ ਸਿਕਿਉਰਿਟੀ ਰਿਲੇਟਡ ਪ੍ਰੋਬਲਮ ਨਾ ਆਏ।
ਸਰ, 2 ਤੋਂ 3 ਦਿਨਾਂ ਤੋਂ ਲਗਾਤਾਰ ਤੁਹਾਡੀ ਚੈਕਿੰਗ ਚੱਲ ਰਹੀ, ਕੋਈ ਸ਼ੱਕ ਦੇ ਆਧਾਰ ਤੇ ਕਿਸੇ ਨੂੰ ਕੋਈ ਕਾਬੂ ਕੀਤਾ ਹੈ?
ਬਿਲਕੁਲ ਜੀ, ਇੱਥੇ ਮਲਟੀਪਲ, ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਵਹੀਕਲਸ ਇੰਪਾਊਂਡ ਹੋਏ ਹੈ, ਮਲਟੀਪਲ ਜਿਹੜੇ ਸ਼ੱਕੀ ਵਿਅਕਤੀ ਉਹਨਾਂ ਤੇ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਗਿਆ ਹੈ। ਆਪਾਂ ਪ੍ਰੀਵੈਂਟਿਵ ਅਰੈਸਟ ਵੀ ਪਾਈਆਂ, ਜਿਹੜੇ ਪੁਰਾਣੇ ਮੁਕੱਦਮੇ ਦੇ ਦੋਸ਼ੀ ਸੀ, ਜਿਹੜੇ ਸਾਨੂੰ ਲੱਗਦੇ ਸੀ ਵੀ ਉਹ ਖਰਾਬੀ ਕਰ ਸਕਦੇ, ਉਹਨਾਂ ਦੀਆਂ ਵੀ ਅਰੈਸਟਾਂ ਪਾਈਆਂ ਪਿਛਲੇ ਦਿਨਾਂ 'ਚ, ਜੋ ਆਪਾਂ ਤੁਹਾਨੂੰ ਪਹਿਲਾਂ ਬਰੀਫਿੰਗ ਕੀਤੀ ਹੈ। ਤੇ ਇੱਦਾਂ ਕਰਕੇ ਆਪਾਂ ਸਾਰਾ ਇਹਨੂੰ ਸੁਰੱਖਿਅਤ ਤਰੀਕੇ ਨਾਲ ਜਿਹੜੀ 26 January ਉਹਨੂੰ ਕਰਾਵਾਂਗੇ।
ਸਿਕਿਉਰਿਟੀ ਲਗਾਏ ਗਏ ਨੇ?
ਇਹਦੇ ਵਿੱਚ ਜੀ ਆਪਣੀ ਸਾਰੀ ਸਬ ਡਿਵੀਜ਼ਨਲ ਫੋਰਸ, ਸਾਰੇ SHOs, all are involved. ਤੇ ਰਾਤੀ ਜਿਹੜੇ ਸਪੈਸ਼ਲ ਜਿਹੜੀ ਨਾਕਾਬੰਦੀ ਆਪਾਂ ਨਾਈਟ ਦੀ ਕਰ ਰਹੇ ਹਾਂ, ਉਹਦੇ ਵਿੱਚ ਜਿਹੜੀ ਫੋਰਸ ਆਪਾਂ ਦੋ ਗੁਣਾ ਕਰਤੀ ਹੋਈ ਹੈ ਜੀ। ਤੇ ਇਹਦੇ ਵਿੱਚ ਖਾਸ ਕਰ ਜਿਹੜੇ ਵਹੀਕਲ ਟੂ ਵੀਲਰਸ ਹੈ ਬਿਨਾਂ ਨੰਬਰ ਪਲੇਟ ਦੇ, ਉਹਨਾਂ ਨੂੰ ਆਪਾਂ ਇੰਪਾਊਂਡ ਕਰ ਰਹੇ ਹਾਂ। ਕੱਲ੍ਹ ਜਿੱਦਾਂ ਸਿਟੀ 1 ਨੇ ਹੀ 12 ਜਿਹੜੇ ਮੋਟਰਸਾਈਕਲ ਉਹ ਇੰਪਾਊਂਡ ਕੀਤੇ ਸੀ ਰਾਤ ਨੂੰ।
ਜਿਹੜਾ ਰਾਤ ਦਾ ਨਾਕਾ ਸਰ, ਜਿਹੜਾ ਟਾਈਮ ਕੋਈ ਨੋਟ ਹੈ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਲੱਗਦਾ?
ਅਬ ਇਹ ਜੀ ਟਾਈਮਿੰਗ ਤਾਂ ਕੋਈ ਇੱਦਾਂ ਪਾਰਟਿਕੂਲਰ ਹੈ ਨਹੀਂ, ਬਟ 6 ਤੋਂ 10 ਸਾਨੂੰ ਆਂਦੀ ਹੈ, ਬਟ ਆਪਾਂ ਟਰਾਈ ਕਰਦੇ ਹਾਂ ਵੀ ਇਸ ਤੋਂ ਅੱਗੇ ਪਿੱਛੇ ਵੀ ਰਹੇ ਤਾਂ ਜੋ ਕੋਈ ਪਾਰਟਿਕੂਲਰ ਟਾਈਮ ਕਿਸੇ ਨੂੰ ਪਤਾ ਨਾ ਲੱਗੇ, ਤੇ ਉਹ ਆਪਾਂ ਸਾਡੀ ਸਰਪ੍ਰਾਈਜ਼ ਹੀ ਚੈਕਿੰਗ ਹੁੰਦੀ ਹੈ।